ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਆਪਣੇ ਚੈਨਲ ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਤੰਦਰੁਸਤ ਹੋਵੋਗੇ। ਦੋਸਤੋ, ਹਰ ਕਿਸੇ ਦਾ ਸੁਪਨਾ ਹੁੰਦਾ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਕਰਨ ਦਾ। ਕੋਈ ਨੌਕਰੀ ਕਰਨਾ ਚਾਹੁੰਦਾ, ਕੋਈ ਵਪਾਰ ਕਰਨਾ ਚਾਹੁੰਦਾ, ਪਰ ਇੱਕ ਆਲਸ ਹੁੰਦਾ ਜਿਹੜਾ ਆਪਾਂ ਨੂੰ ਉਹ ਕੰਮ ਕਰਨ ਤੋਂ ਰੋਕਦਾ। ਕਿਵੇਂ? ਇੱਕ ਉਦਾਹਰਨ ਦੇ ਤੌਰ ਤੇ ਸਮਝਦੇ ਹਾਂ। ਜੇ ਤੁਸੀਂ ਨੌਕਰੀ ਦੀ ਤਿਆਰੀ ਕਰਨੀ ਆ ਤਾਂ ਤੁਸੀਂ ਸੋਚੋਗੇ ਅੱਜ ਨੌਕਰੀ ਦੀ ਤਿਆਰੀ ਕਰਦੇ ਹਾਂ, ਅੱਜ ਸਟਾਰਟ ਕਰਦੇ ਹਾਂ। ਫਿਰ ਕੁਝ ਐਵੇਂ ਦੇ ਖਿਆਲ ਆਉਂਦੇ ਆ ਜਿਹੜੇ ਤੁਹਾਡੇ ਮਨਸੂਬੇ ਬਦਲ ਜਾਂਦੇ ਨੇ। ਤੁਸੀਂ ਸੋਚਦੇ ਹੋ ਅੱਜ ਨਹੀਂ, ਕੱਲ੍ਹ ਨੂੰ ਪੱਕਾ। ਜੇ ਕੋਈ ਵਿਦਿਆਰਥੀ ਪੜ੍ਹਾਈ ਕਰਨਾ ਚਾਹੁੰਦਾ, ਚੰਗੇ ਨੰਬਰ ਲੈਣਾ ਚਾਹੁੰਦਾ, ਉਹ ਸੋਚੂਗਾ ਮੈਂ ਪੜ੍ਹਾਈ ਕਰਦਾ ਤੇ ਮੈਂ ਚੰਗੇ ਨੰਬਰ ਲਊਂਗਾ। ਫਿਰ ਉਹਦੇ ਮਨ 'ਚ ਦੂਜਾ ਖਿਆਲ ਆਉਂਦਾ, ਥੋੜ੍ਹਾ ਜਿਹਾ ਰੈਸਟ ਕਰ ਲੈਂਦੇ ਹਾਂ। ਉਹ ਰੈਸਟ ਕਰਨ ਲੱਗ ਜਾਂਦਾ। ਉਦੋਂ ਬਾਅਦ ਫਿਰ ਉਹ ਉਹਦੇ ਸੋਚਦਾ ਮੈਂ ਥੋੜ੍ਹਾ ਜਿਹਾ ਫੋਨ ਹੋਰ ਦੇਖ ਲੈਂਦਾ, ਫਿਰ ਇੰਸਟਾ 'ਤੇ ਸਕਰੋਲ ਕਰਨ ਲੱਗ ਜਾਂਦਾ। ਉਸ ਤੋਂ ਬਾਅਦ ਫਿਰ ਉਹਨੂੰ ਭੁੱਖ ਲੱਗਦੀ ਆ, ਉਹ ਖਾਣਾ ਪੀਣ ਲੱਗ ਜਾਂਦਾ। ਫਿਰ ਥੋੜ੍ਹਾ ਟਾਈਮ ਹੋਰ ਟਪਾ ਕੇ ਉਹ ਕੋਈ ਮੂਵੀ ਵਗੈਰਾ ਦੇਖਣ ਲੱਗ ਜਾਂਦਾ ਜਾਂ ਬਾਹਰ ਘੁੰਮਣ ਫਿਰਨ ਲੱਗ ਜਾਂਦਾ ਤੇ ਉਹ ਸੋਚਦਾ ਕੱਲ੍ਹ ਨੂੰ ਕਰੂੰਗਾ। ਇਸੇ ਤਰ੍ਹਾਂ ਜੇ ਕੋਈ ਬੰਦਾ ਇਨਸਾਨ ਸਵੇਰੇ ਉਹਨੂੰ ਲੇਟ ਉੱਠਣ ਦੀ ਆਦਤ ਆ, ਉਹ ਲੇਟ ਉੱਠਣ ਕਰਕੇ ਰੋਜ਼ ਆਪਣੇ ਕੰਮਾਂ ਕਾਰਾਂ ਤੋਂ ਲੇਟ ਹੋ ਜਾਂਦਾ, ਤਾਂ ਉਹ ਰੋਜ਼ ਸੋਚਦਾ ਵੀ ਕੱਲ੍ਹ ਨੂੰ ਪੱਕਾ ਜਲਦੀ ਉੱਠੂੰਗਾ। ਉਹ ਅਲਾਰਮ ਤਾਂ 4:30 ਦਾ ਲਾ ਦਿੰਦਾ, ਪਰ ਜਦੋਂ ਘੰਟੀ ਵੱਜਦੀ ਆ ਉਹ ਫਿਰ 10-10 ਮਿੰਟ ਅੱਗੇ ਕਰਕੇ ਅੱਗੇ ਦੀ ਅੱਗੇ ਅਲਾਰਮ ਨੂੰ ਲੰਘਾਈ ਜਾਂਦਾ ਤੇ ਜਿਹਦੇ ਕਰਕੇ ਉਹ ਫਿਰ ਆਪਣੇ ਕੰਮਾਂ ਕਾਰਾਂ ਤੋਂ ਫਿਰ ਲੇਟ ਹੋ ਜਾਂਦਾ ਤੇ ਉਹਨੂੰ ਫਿਰ ਆਪਣੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੇ ਉਹ ਫਿਰ ਕਹਿੰਦਾ ਵੀ ਕੱਲ੍ਹ ਨੂੰ ਪੱਕਾ, ਕੱਲ੍ਹ ਨੂੰ ਪੱਕਾ ਉੱਠੂੰਗਾ। ਇਸੇ ਤਰ੍ਹਾਂ ਉਹਦਾ ਕੱਲ੍ਹ ਕੱਲ੍ਹ ਕਰਦੇ ਕਦੇ ਕੱਲ੍ਹ ਨਹੀਂ ਆਉਂਦਾ। ਦੋਸਤੋ, ਇਹ ਆਪਣੇ ਅੰਦਰ ਇੱਕ ਆਦਤ ਹੁੰਦੀ ਆ ਜਿਹਨੂੰ ਪੰਜਾਬੀ 'ਚ ਟਾਲਣਾ ਤੇ ਅੰਗਰੇਜ਼ੀ ਵਿੱਚ ਪ੍ਰੋਕੈਸਟੀਨੇਸ਼ਨ ਕਹਿੰਦੇ ਨੇ। ਇਹ ਆਦਤ ਲਗਭਗ ਸਾਰੇ ਇਨਸਾਨਾਂ ਵਿੱਚ ਹੁੰਦੀ ਹੈ। ਇਹ ਆਦਤ ਕਿਉਂ ਬਣਦੀ ਆ ਤੇ ਇਹਦੇ ਕੀ ਹੱਲ ਹੋ ਸਕਦੇ ਨੇ, ਅੱਜ ਦੀ ਵੀਡੀਓ ਵਿੱਚ ਆਪਾਂ ਸਾਰਾ ਕੁਝ ਡਿਸਕਸ ਕਰਾਂਗੇ। ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀਆਂ ਗੱਲਾਂ ਪ੍ਰੈਕਟੀਕਲ ਦੱਸੂਗਾ। ਮੈਂ ਕੋਈ ਐਵੇਂ ਦਾ ਲੈਕਚਰ ਨਹੀਂ ਦਿੰਦਾ ਜਿਹਦੇ ਨਾਲ ਤੁਹਾਡੇ 'ਚ ਮੈਂ ਜੋਸ਼ ਭਰੀ ਜਾਵਾਂ। ਕੋਈ ਮੋਟੀਵੇਸ਼ਨ ਲੈਕਚਰ ਨਹੀਂ ਹੋਊਗਾ ਇਹ। ਇਹ ਸਾਰੀਆਂ ਗੱਲਾਂ ਪ੍ਰੈਕਟੀਕਲ ਹੋਣਗੀਆਂ। ਜੇ ਤੁਹਾਨੂੰ ਮੈਂ ਮੋਟੀਵੇਸ਼ਨ ਲੈਕਚਰ ਦੇਣ ਲੱਗ ਜੂਗਾ, ਉਹਦਾ ਜੋਸ਼ ਤੁਹਾਡੇ 'ਚ 2-3 ਦਿਨ ਲਈ ਤਾਂ ਜ਼ਰੂਰ ਆਊਗਾ, ਪਰ ਫਿਰ ਤੁਸੀਂ ਆਪਣੇ ਕੰਫਰਟ ਜ਼ੋਨ 'ਚ ਆ ਜਾਓਗੇ ਤੇ ਉਹ ਸਾਰੀਆਂ ਗੱਲਾਂ ਭੁੱਲ ਜਾਓਗੇ। ਦੋਸਤੋ, ਜਿਹੜੀ ਟਾਲਣ ਦੀ ਆਦਤ ਆ, ਇਹ ਟਾਲਣ ਦੀ ਆਦਤ ਅੱਜ ਦੀ ਨਹੀਂ, ਸਦੀਆਂ ਪੁਰਾਣੀ ਆ। ਤੁਸੀਂ ਕਬੀਰ ਜੀ ਦੇ ਸ਼ਲੋਕ ਵੀ ਸੁਣੇ ਹੋਣੇ, ਜਿਵੇਂ ਉਹ ਕਹਿੰਦੇ ਸੀ, ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੇ ਹੋਏਗੀ ਬਹੁਰੀ ਕਰੇਗਾ ਕਬ। ਇਹਦਾ ਮਤਲਬ ਹੈ ਵੀ ਜਿਹੜਾ ਕੱਲ੍ਹ ਕਰਨਾ ਉਹ ਅੱਜ ਹੀ ਕਰ ਲਓ, ਜਿਹੜਾ ਅੱਜ ਕਰਨਾ ਉਹ ਹੁਣੇ ਕਰ ਲਓ, ਤੇ ਨਹੀਂ ਤਾਂ ਫਿਰ ਜ਼ਿੰਦਗੀ ਖਤਮ ਹੋ ਜੂ, ਤੇਰੇ ਪੱਲੇ ਕੁਝ ਨਹੀਂ ਰਹਿਣਾ। ਮੈਂ ਨਿੱਕਾ ਹੁੰਦਾ ਆਪਣੇ ਬਾਬੇ ਤੋਂ ਵੀ ਗੱਲਾਂ ਸੁਣਦਾ ਹੁੰਦਾ ਸੀ ਵੀ ਰਾਵਣ ਨੇ ਕਾਲ ਆਪਦੇ ਪਾਵੇ ਨਾਲ ਬੰਨਿਆ ਹੋਇਆ ਸੀ। ਰਾਵਣ ਉਹਨੂੰ ਰੋਜ਼ ਕਹਿ ਦਿਆ ਕਰੇ, ਅੱਜ ਨਹੀਂ ਤੈਨੂੰ ਕੱਲ੍ਹ ਨੂੰ ਮਾਰੂ, ਅੱਜ ਨਹੀਂ ਯਾਰ ਛੱਡ ਪਰਾਂ, ਕੱਲ੍ਹ ਨੂੰ ਮਾਰੂ। ਤੇ ਕੱਲ੍ਹ ਕੱਲ੍ਹ ਕਰਦੇ ਦਾ ਉਹਦਾ ਕੱਲ੍ਹ ਕਦੇ ਆਇਆ ਨਹੀਂ ਤੇ ਰਾਵਣ ਆਪ ਹੀ ਮਰ ਗਿਆ ਤੇ ਕਾਲ ਉਹ ਫਿਰਦਾ ਜਿਹੜਾ ਹੁਣ ਹਰੇਕ ਨੂੰ ਚੱਕ ਕੇ ਲੈ ਜਾਂਦਾ। ਡਾਕਟਰ ਪੀਰਸ ਸਟੀਲ ਕਹਿੰਦੇ ਨੇ 300 ਤੋਂ 400% ਗਰੋਥ ਹੋਈ ਆ ਪਿਛਲੇ 40 ਸਾਲਾਂ ਵਿੱਚ ਟਾਲਣ ਦੀ ਆਦਤ ਵਾਲੇ ਲੋਕਾਂ ਦੀ।
ਆਪਾਂ ਇਹ ਕਰਦੇ ਕਿਉਂ ਆ, ਕਿਉਂ ਇਹ ਆਦਤ ਬਣਦੀ ਆ? ਆਓ ਆਪਾਂ ਇਹਨੂੰ ਹੋਰ ਵੀ ਗਹਿਰਾਈ ਤੋਂ ਸਮਝਦੇ ਹਾਂ। ਤੁਸੀਂ ਕਦੇ ਇੰਸਟਾ 'ਤੇ ਰੀਲਾਂ ਦੇਖਣੀਆਂ ਹੋਣ ਜਾਂ YouTube 'ਤੇ ਤੁਸੀਂ ਕਮੇਡੀ ਵੀਡੀਓ ਦੇਖਣੀਆਂ ਹੋਣ, ਤਾਂ ਤੁਸੀਂ ਆਪਣੇ ਆਪ ਨੂੰ ਕਦੇ ਨਹੀਂ ਟਾਲੋਗੇ, ਬੜੇ ਚਾਅ ਸ਼ੌਂਕ ਨਾਲ ਦੇਖੋਗੇ, ਬੈਠੇ ਸਕਰੋਲ ਕਰੀ ਜਾਓਗੇ। ਤੇ ਤੁਸੀਂ ਕਦੇ ਸੋਚ ਕੇ ਦੇਖਿਆ ਤੁਸੀਂ ਆਪਦੇ ਆਪ ਨੂੰ ਟਾਲਦੇ ਕਿੱਥੇ ਹੋ? ਤੁਸੀਂ ਆਪਦੇ ਆਪ ਨੂੰ ਟਾਲੋਗੇ ਜੇ ਤੁਸੀਂ ਕੋਈ ਪੜ੍ਹਾਈ ਕਰਨੀ ਹੋਵੇ, ਕੋਈ ਤੁਸੀਂ ਵਰਜਿਸ਼ ਕਰਨੀ ਹੋਵੇ, ਐਕਸਰਸਾਈਜ਼ ਕਰਨੀ ਹੋਵੇ, ਕੋਈ ਤੁਸੀਂ ਖੇਤ ਦਾ ਕੰਮ ਕਰਨਾ ਹੋਵੇ, ਤੁਸੀਂ ਕੋਈ ਦਫ਼ਤਰ ਦਾ ਕੰਮ ਕਰਨਾ ਹੋਵੇ, ਉਦੋਂ ਤੁਸੀਂ ਆਪਦੇ ਆਪ ਨੂੰ ਟਾਲੋਗੇ ਤੇ ਤੁਸੀਂ ਥੋੜ੍ਹਾ ਜਿਹਾ ਕੰਫਰਟ ਜ਼ੋਨ ਭਾਲੋਗੇ, ਕਿਉਂਕਿ ਦਿਮਾਗ ਕੀ ਕਹਿੰਦਾ, ਦਿਮਾਗ ਤੁਹਾਨੂੰ ਹਮੇਸ਼ਾ ਆਪਣਾ ਕੰਫਰਟ ਜ਼ੋਨ ਭਾਲਦਾ ਹੁੰਦਾ, ਉਹ ਔਖੇ ਕੰਮ ਤੋਂ ਬਚਦਾ ਹੁੰਦਾ। ਜੇ ਹੁਣ ਤੁਸੀਂ ਪੜ੍ਹਾਈ ਕਰੋਗੇ ਤਾਂ ਤੁਹਾਡੀ ਮਾਨਸਿਕ ਐਨਰਜੀ ਲੱਗੂਗੀ, ਤੇ ਜੇ ਤੁਸੀਂ ਐਕਸਰਸਾਈਜ਼ ਕਰੋਗੇ ਤੁਹਾਡੀ ਸਰੀਰਕ ਐਨਰਜੀ ਲੱਗੂਗੀ। ਤੇ ਜਿਹੜਾ ਹੁਣ ਦਿਮਾਗ ਹੁੰਦਾ ਸੌਖਾ ਰਾਹ ਲੱਭਦਾ ਹੁੰਦਾ, ਤੇ ਸੌਖਾ ਰਾਹ ਕੀ ਆ? ਤੁਹਾਨੂੰ ਕਹੂਗਾ ਚੱਕ ਫੋਨ, ਤੇ ਤੁਸੀਂ ਫੋਨ ਚੱਕੋਗੇ ਤੇ ਤੁਸੀਂ ਸਕਰੋਲ ਕਰਨ ਲੱਗ ਜਾਓਗੇ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡੇ ਜਿਹੜੇ ਮਿੰਟ ਸਕਿੰਟ ਹੋਣਗੇ ਮਿੰਟਾਂ ਵਿੱਚ ਤੇ ਜਿਹੜੇ ਮਿੰਟ ਹੋਣਗੇ ਉਹ ਘੰਟਿਆਂ ਵਿੱਚ ਕਦੋਂ ਬਦਲ ਜਾਣਗੇ। ਤੁਹਾਨੂੰ ਇਹ ਚੀਜ਼ਾਂ ਦਾ ਕਦੇ ਪਤਾ ਨਹੀਂ ਲੱਗਣਾ ਤੇ ਤੁਹਾਡਾ ਜਿਹੜਾ ਵਕਤ ਹੋਊਗਾ ਉਹ ਖਰਾਬ ਹੋ ਜਾਊਗਾ। ਦੋਸਤੋ, ਕਈ ਕੰਮਾਂ ਦੇ ਵਿੱਚ ਆਪਾਂ ਨੂੰ ਨਾ ਤਰੀਕ ਦਿੱਤੀ ਹੁੰਦੀ ਆ ਵੀ ਆਹ ਤਰੀਕ ਤੋਂ ਕੰਮ ਜੇ ਪਹਿਲਾਂ ਆਪਾਂ ਕਰਤਾ ਤਾਂ ਠੀਕ ਆ, ਤੇ ਨਹੀਂ ਤਾਂ ਆਪਾਂ ਨੂੰ ਜਿਵੇਂ ਕਈ ਤਰੀਕਾਂ ਦੱਸਿਆ ਹੁੰਦਾ ਵੀ ਆਪਾਂ ਨੂੰ ਕੋਈ ਜੁਰਮਾਨਾ ਜਾਂ ਪਲੰਟੀ ਲੱਗ ਜੂ, ਇਸ ਤਰ੍ਹਾਂ ਆਪਾਂ ਉਹ ਕੰਮ ਨੂੰ ਛੇਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਈ ਕੰਮ ਜਿਵੇਂ ਹੁਣ ਆਪਾਂ ਕੋਈ ਸਕੂਲ ਕਾਲਜ 'ਚ ਕੋਈ ਬੰਦਾ ਸਟੂਡੈਂਟ ਪੜ੍ਹਦਾ ਤਾਂ ਉਹਨੂੰ ਤਰੀਕ ਦਿੱਤੀ ਆ ਵੀ ਤੂੰ ਇੰਨੇ ਤਰੀਕ ਤੱਕ ਅਸਾਈਨਮੈਂਟ ਪੂਰੀ ਕਰਨੀ ਆ, ਤਾਂ ਉਹ ਸੋਚੂਗਾ ਵੀ ਜੇ ਇੰਨੀ ਤਰੀਕ ਤੱਕ ਮੈਂ ਅਸਾਈਨਮੈਂਟ ਨਹੀਂ ਪੂਰੀ ਕੀਤੀ, ਕੋਈ ਪ੍ਰੈਕਟੀਕਲ ਪੂਰਾ ਨਹੀਂ ਕੀਤਾ, ਤਾਂ ਮੇਰੇ ਘਰੇ ਫੋਨ ਵਗ ਜੂ, ਘਰੇ ਮੈਨੂੰ ਗਾਲਾਂ ਪੈਣਗੀਆਂ ਜਾਂ ਮੇਰੇ ਕੁੱਟ ਪਊ। ਇਸ ਦੇ ਡਰੋਂ ਉਹ ਕੰਮ ਪੂਰਾ ਕਰ ਲੈਂਦੇ ਨੇ, ਇਹਨੂੰ ਡੈਡਲਾਈਨ ਬੋਲਦੇ ਨੇ, ਤੇ ਉਹਦੇ ਡੈਡਲਾਈਨ ਕਰਕੇ ਉਹ ਕੰਮ ਆਪਣਾ ਪੂਰਾ ਹੋ ਜਾਂਦਾ ਤੇ ਉਹ ਇੱਕ ਚੰਗਾ ਉਹ ਸਮਝਿਆ ਜਾਂਦਾ। ਤੇ ਪਰ ਜੇ ਜ਼ਿੰਦਗੀ ਦੇ ਵਿੱਚ ਕੋਈ ਤਰੀਕ ਨਹੀਂ ਦਿੱਤੀ ਤਾਂ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਪੂਰਾ ਕਰਨ ਦੀ ਕੋਸ਼ਿਸ਼ ਕਦੇ ਨਹੀਂ ਕਰਦੇ ਤੇ ਵਕਤ ਸਦਾ ਲੰਘਦਾ ਰਹਿੰਦਾ, ਤੇ ਜਿਹਦੇ ਕਾਰਨ ਆਪਾਂ ਨੂੰ ਬਾਅਦ ਦੇ ਵਿੱਚ ਪਛਤਾਵਾ ਰਹਿ ਜਾਂਦਾ ਪੱਲੇ, ਹੋਰ ਕੁਝ ਨਹੀਂ। ਤੇ ਜਦੋਂ ਸਾਰੀ ਉਮਰ ਲੰਘ ਜਾਂਦੀ ਆ ਤੇ ਫਿਰ ਬੁਢੇਪੇ ਦੇ ਵਿੱਚ ਇਨਸਾਨ ਜਾ ਕੇ ਸੋਚਦਾ ਵੀ ਕਾਸ਼ ਮੈਂ ਉਹ ਕੰਮ ਕਰ ਲਿਆ ਹੁੰਦਾ, ਕਾਸ਼ ਮੈਂ ਇਹ ਕੰਮ ਸਮੇਂ ਨਾਲ ਨਿਬੇੜ ਲਿਆ ਹੁੰਦਾ, ਤੇ ਉਦੋਂ ਸਿਰਫ ਪਛਤਾਵਾ ਰਹਿ ਜਾਂਦਾ। ਪਰ ਉਹ ਦੋਸ਼ ਫਿਰ ਵੀ ਟਾਈਮ ਨੂੰ ਦਿੰਦਾ, ਆਪਦੇ ਆਪ ਨੂੰ ਨਹੀਂ, ਕਿਉਂਕਿ ਉਹਨੇ ਟਾਈਮ ਖਰਾਬ ਕੀਤਾ ਹੁੰਦਾ। ਉਹ ਆਪਦੇ ਆਪ ਨੂੰ ਸਦਾ ਸਹੀ ਕਹਿੰਦਾ ਤੇ ਟਾਈਮ ਨੂੰ ਕਹਿੰਦਾ ਵੀ ਮੇਰਾ ਟਾਈਮ ਨਹੀਂ ਮਿਲਿਆ ਮੈਨੂੰ, ਮੈਂ ਚੰਗਾ ਟਾਈਮ ਨਹੀਂ ਮਿਲਿਆ ਤੇ ਹਾਲਾਤ ਠੀਕ ਨਹੀਂ ਸੀ, ਤੇ ਨਹੀਂ ਤਾਂ ਮੈਂ ਇਹ ਕੰਮ ਜ਼ਰੂਰ ਕਰ ਲੈਂਦਾ। ਪਰ ਉਹ ਗਲਤੀ ਫੇਰ ਵੀ ਨਹੀਂ ਮੰਨਦਾ। ਇੱਕ ਗੱਲ ਹੋਰ, ਇੱਥੇ ਸਮੱਸਿਆ ਇਕੱਲੀ ਟਾਲਣ ਦੀ ਨਹੀਂ, ਕੰਮ ਟਾਲਣ ਦੀ ਨਹੀਂ। ਜਦੋਂ ਤੋਂ ਆਪਾਂ ਕੰਮ ਟਾਲਦੇ ਹਾਂ, ਉਦੋਂ ਬਾਅਦ ਆਪਣੇ ਸਰੀਰ ਦੇ ਵਿੱਚ ਕੀ ਚੇਂਜ ਆਉਂਦੇ ਨੇ? ਤੁਹਾਨੂੰ ਡਿਪਰੈਸ਼ਨ ਹੋਊਗਾ, ਤੁਹਾਡੇ 'ਤੇ ਸਟ੍ਰੈਸ ਆਊ, ਐਂਗਜ਼ਾਇਟੀ ਹੋਊ, ਗਿਲਟ ਫੀਲ ਹੋਊ। ਆਸਾਨ ਸ਼ਬਦਾਂ 'ਚ ਮੈਂ ਪੰਜਾਬੀ ਦੱਸਦਾ ਨਾ, ਤੁਹਾਡੇ ਦਿਮਾਗ 'ਤੇ ਬੋਝ ਪੈ ਜੂ ਇੱਕ ਤਰ੍ਹਾਂ ਦਾ। ਤੁਸੀਂ ਡਰੇ ਡਰੇ ਮਹਿਸੂਸ ਕਰੋਗੇ, ਪਛਤਾਵਾ ਫੀਲ ਕਰੋਗੇ, ਕਈ ਹੋਰ ਵੀ ਤੁਸੀਂ ਆਪਦੇ ਦਿਮਾਗ 'ਚ ਫੀਲ ਕਰੋਗੇ, ਇੱਕ ਤਰ੍ਹਾਂ ਦਾ ਤੁਹਾਡੇ 'ਤੇ ਮਾੜਾ ਪ੍ਰਭਾਵ ਪਊ ਤੁਹਾਡੀ ਸਿਹਤ 'ਤੇ। ਹੁਣ ਤੁਹਾਡੇ ਮਨ 'ਚ ਸਵਾਲ ਆਉਂਦਾ ਹੋਊ ਵੀ ਜੇ ਆਪਣੀ ਸਿਹਤ 'ਤੇ ਮਾੜਾ ਪ੍ਰਭਾਵ ਪੈਂਦਾ ਤਾਂ ਫਿਰ ਆਪਾਂ ਕੰਮ ਨੂੰ ਟਾਲਦੇ ਕਿਉਂ, ਆਪਾਂ ਸਮੇਂ ਸਿਰ ਕਿਉਂ ਨਹੀਂ ਕਰਦੇ? ਇਹਦੇ ਕਈ ਕਾਰਨ ਨੇ, ਦੋ ਤਿੰਨ ਕਾਰਨ ਨੇ, ਮੈਂ ਤੁਹਾਨੂੰ ਦੱਸਦਾ। ਇੱਕ ਆਪਾਂ ਨੂੰ ਕਾਰਨ ਹੈਗਾ ਫੇਲ ਹੋਣ ਦਾ ਡਰ।
ਇਹ ਫੇਲ ਹੋਣ ਦਾ ਡਰ ਮਤਲਬ ਜੇ ਤੁਸੀਂ ਕੋਈ ਕੰਮ ਉਹ ਇੱਛਾ ਤੋਂ ਬਿਨਾਂ ਕਰ ਰਹੇ ਹੋ, ਤੁਹਾਨੂੰ ਥੋੜ੍ਹਾ ਡਰ ਇਹ ਵੀ ਹੁੰਦਾ, ਫੇਲ ਹੋਣ ਦਾ ਡਰ ਵੀ ਹੁੰਦਾ ਵੀ ਆਪਾਂ ਫੇਲ ਨਾ ਹੋ ਜਾਈਏ ਕੰਮ ਦੇ ਵਿੱਚ। ਦੂਜਾ ਕਾਰਨ ਆ ਜ਼ਰੂਰਤ ਵੱਖਰੀ ਹੋਣਾ। ਮੰਨ ਲਓ ਕੋਈ ਬੰਦਾ ਕੰਮ ਕੋਈ ਹੋਰ ਕਰ ਰਿਹਾ, ਉਹਦਾ ਮਨ ਕਿਤੇ ਹੋਰ ਆ, ਕਰਨਾ ਕੁਛ ਹੋਰ ਚਾਹੁੰਦਾ, ਪਰ ਪਹਿਲਾਂ ਵਾਲੇ ਕੰਮ ਦੇ ਵਿੱਚ ਉਹਦਾ ਮਨ ਨਹੀਂ ਲੱਗਣਾ, ਉਹ ਕੰਮ ਨੂੰ ਟਾਲੂਗਾ, ਉਹ ਤੋਂ ਬਚਣ ਦੀ ਕੋਸ਼ਿਸ਼ ਕਰੂਗਾ। ਜੇ ਉਹ ਕਰੂਗਾ ਤਾਂ ਮਜਬੂਰੀ 'ਚ ਕਰੂਗਾ। ਇਹ ਹੋ ਗਈ ਜ਼ਰੂਰਤ ਵੱਖਰੀ ਹੋਣੀ। ਅਤੇ ਇੱਕ ਤੀਜਾ ਕਾਰਨ ਹੈਗਾ ਜਿਹੜਾ ਉਹ ਹੁੰਦਾ ਉਮੀਦ ਨਾ ਹੋਣਾ। ਮੰਨ ਲਾ ਜੇ ਹੁਣ ਤੁਸੀਂ ਕੰਮ ਤਾਂ ਕਰੀ ਜਾਂਦੇ ਹੋ, ਕੋਈ ਬੱਚਾ ਜਾਂ ਸਟੂਡੈਂਟ ਪੜ੍ਹ ਤਾਂ ਰਿਹਾ ਗਾ, ਉਹਨੂੰ ਪਤਾ ਵੀ ਮੈਂ ਫੇਲ ਹੋ ਜਾਊਂਗਾ, ਕਿਉਂਕਿ ਉਹਨੂੰ ਆਪਦੇ ਆਪ 'ਤੇ ਵਿਸ਼ਵਾਸ ਨਹੀਂ ਹੁੰਦਾ। ਅਤੇ ਜਾਂ ਕੋਈ ਬੰਦਾ ਕੋਈ ਕੰਮ ਬਿਜ਼ਨਸ ਕਰ ਰਿਹਾ ਅਤੇ ਉਹ ਬਿਜ਼ਨਸ 'ਚ ਖਰਾ ਨਹੀਂ ਉਤਰ ਰਿਹਾ ਜਾਂ ਉਹਦੇ 'ਚ ਕੋਈ ਟੈਲੈਂਟ ਦੀ ਕਮੀ ਆ, ਤਾਂ ਉਹਨੂੰ ਉਮੀਦ ਨਹੀਂ ਹੁੰਦੀ, ਤਾਂ ਕਰਕੇ ਉਹ ਆਪਣਾ 100% ਨਹੀਂ ਦਿੰਦਾ, ਤਾਂ ਕਰਕੇ ਉਹਨੂੰ ਉਮੀਦ ਨਹੀਂ ਹੁੰਦੀ। ਇਹ ਵੀ ਇੱਕ ਕਾਰਨ ਆ। ਜਿਹੜੇ ਕੰਮ ਦੇ ਵਿੱਚ ਆਪਾਂ 100% ਨਹੀਂ ਦੇ ਸਕਦੇ, ਆਪਾਂ ਨੂੰ ਦੇਣਾ ਬਣਦਾ ਹੁੰਦਾ ਅਕਸਰ, ਅਤੇ ਉਹ ਕੰਮ ਦੇ ਵਿੱਚ ਆਪਣੇ ਚਾਂਸ ਥੋੜ੍ਹੇ ਜਿਹੇ ਘੱਟ ਜਾਂਦੇ ਆ, ਇਸੇ ਕਰਕੇ ਆਪਾਂ ਉਹ ਕੰਮ ਤੋਂ ਟਾਲਣ ਲੱਗ ਜਾਂਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਵੀ ਆਪਾਂ ਇਹ ਆਦਤ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਹੁਣ ਆਪਣੇ ਅੰਦਰ ਇਹ ਆਦਤ ਬਣ ਗਈ ਆ, ਪੱਕੀ ਹੋ ਗਈ, ਅਤੇ ਇਹ ਆਪਾਂ ਜਿਹੜੀ ਆਦਤ ਆ ਇਹਨੂੰ ਛੁਟਕਾਰਾ ਕਿਵੇਂ ਪਾਈਏ। ਤੁਸੀਂ ਆਪਣੇ ਆਪ ਆਪਣੇ ਅੰਦਰ ਝਾਕੋ, ਇਕੱਲੇ ਬਹਿ ਕੇ ਆਪਣੇ ਮਨ ਤੋਂ ਪੁੱਛੋ ਵੀ ਤੁਸੀਂ ਭੱਜ ਕਿਉਂ ਰਹੇ ਹੋ, ਕਾਰਨ ਕੀ ਆ। ਦੇਖੋ, ਜ਼ਿੰਦਗੀ ਤਾਂ ਕੰਮ ਨਾਲ ਹੀ ਹੁੰਦੀ ਆ, ਕੰਮ ਕਰੋਗੇ ਤਾਂ ਚੰਗਾ ਆਪਣਾ ਰਿਜ਼ਲਟ ਮਿਲਣਗੇ, ਚੰਗੇ ਸਕਸੈਸ ਹੋਵੋਗੇ, ਅਤੇ ਕੰਮ ਤੋਂ ਬਿਨਾਂ ਕੁਝ ਨਹੀਂ ਹੈਗਾ। ਆਪਣੇ ਮਨ ਤੋਂ ਪੁੱਛੋ ਵੀ ਕਰਨਾ ਤਾਂ ਪੈਣੀ ਆ ਅਤੇ ਖੁਸ਼ ਹੋ ਕੇ ਕਰੋ, ਠੀਕ ਆ। ਤੁਹਾਨੂੰ ਆਪਣੇ ਅੰਦਰੋਂ ਹੱਲ ਜ਼ਰੂਰ ਮਿਲੂਗਾ। ਸੋਸ਼ਲ ਮੀਡੀਆ ਦੇਖਣ ਦਾ ਸਮਾਂ ਬੰਨ੍ਹ ਲਓ ਡੇਲੀ ਦਾ। ਇਹ ਨਹੀਂ ਹੈਗਾ ਇੱਕ ਵਾਰੀ ਦੇਖਣ ਲੱਗ ਗਏ ਅਤੇ ਮੁੜ ਕੇ ਆਪਣੇ ਤੁਹਾਡੇ ਸਾਰੇ ਜ਼ਰੂਰੀ ਕੰਮ ਧਰੇ ਦੇ ਧਰੇ ਰਹਿ ਜਾਣ ਅਤੇ ਤੁਹਾਨੂੰ ਪਤਾ ਹੀ ਨਾ ਲੱਗੇ। ਹਰੇਕ ਚੀਜ਼ ਦਾ ਸਮਾਂ ਹੋਵੇ, ਤੁਹਾਡਾ ਸਮਾਂ ਬੰਨ੍ਹਿਆ ਹੋਵੇ, ਕਿਉਂਕਿ ਜੇ ਦੋਸਤੋ ਅੱਜ ਸਮਾਂ ਹੈਗਾ ਤੇ ਟਾਈਮ ਤੇ ਕੰਮ, ਸੌਰੀ, ਟਾਈਮ 'ਤੇ ਕੰਮ ਕਰ ਲਓਗੇ, ਪਰ ਜੇ ਸਮਾਂ ਨਿਕਲ ਗਿਆ, ਰੱਬ ਨਾ ਕਰੇ ਕੱਲ੍ਹ ਨੂੰ ਤੁਹਾਡਾ ਕੋਈ ਬੁਰੀ ਬਿਮਾਰੀ ਘੇਰ ਲੇ, ਤੁਹਾਡਾ ਐਕਸੀਡੈਂਟ ਹੋ ਜਾਏ, ਜਿਹਦੇ ਕਾਰਨ ਤੁਸੀਂ ਮੰਜੇ 'ਚ ਪੈ ਜਾਓ ਅਤੇ ਤੁਸੀਂ ਅੱਖਾਂ 'ਚ ਦੇ ਕੇ ਘਸੁੰਨ ਦੇ ਕੇ ਰੋਵੋਗੇ, ਹੋਰ ਤੁਹਾਡੇ ਕੋਲ ਹੱਲ ਨਹੀਂ ਹੋਣਾ। ਤੁਸੀਂ ਸੋਚੋਗੇ ਕਾਸ਼ ਮੈਂ ਇਹ ਕੰਮ ਪਹਿਲਾਂ ਕਰ ਲੈਂਦਾ, ਮੇਰੇ ਕੋਲ ਟਾਈਮ ਹੁੰਦਾ, ਟਾਈਮ ਸੀਗਾ, ਮੈਂ ਨਹੀਂ ਕਰਿਆ, ਮੈਂ ਆਪਦੇ ਕੰਮ ਨੂੰ ਟਾਲੀ ਗਿਆ। ਅਤੇ ਜੇ ਇਹ ਕੰਮ ਤੁਸੀਂ ਪਹਿਲਾਂ ਕਰ ਲੈਂਦੇ ਤਾਂ ਤੁਹਾਡਾ ਜਿਹੜਾ ਤੁਹਾਨੂੰ ਇੱਕ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋਊ ਜਿਹੜਾ ਟਾਈਮ 'ਤੇ ਕੰਮ ਕਰੋਗੇ, ਅਤੇ ਤੁਸੀਂ ਪਛਤਾਵਾ ਫੀਲ ਨਹੀਂ ਕਰੋਗੇ ਜ਼ਿੰਦਗੀ 'ਚ, ਤੁਹਾਨੂੰ ਕੋਈ ਪਛਤਾਵਾ ਨਹੀਂ ਹੋਊਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਦੋਸਤੋ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਅਤੇ ਇੱਕ ਬੰਦੇ ਨੂੰ ਮੇਰੀ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ, ਅਤੇ ਜੇ ਤੁਸੀਂ ਇਹ ਫੇਸਬੁੱਕ 'ਤੇ ਦੇਖੀ ਜਾਂਦੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, ਅਤੇ YouTube 'ਤੇ ਦੇਖੀ ਜਾਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਹੋਰ ਵੀ ਚੰਗੀਆਂ ਵੀਡੀਓ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਮਿਲਦਾ ਰਹਾਂਗਾ, ਇਸ ਕਰਕੇ ਮੇਰੇ ਚੈਨਲ ਨੂੰ ਦੇਖਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।